ਉਨਮ ਉਨਮ ਜੀ ਕੀ ਗੱਲ ਹੋਈ ਆ ਤੁਸੀਂ ਥਾਣੇ ਦੇ ਬਾਹਰ ਕਿ ਕੀ ਕਾਰਨ ਹੈ ਤੁਹਾਡੇ ਨਾਲ ਸਰ ਮੈਂ ਬਾਹਰ ਜਾਣਦੇ ਹਾਂ ਹਾਂ ਵਿੱਚ ਫਸ ਗਈਆਂ ਮੇਰਾ 6-7 ਮਹੀਨੇ ਪਹਿਲਾਂ ਕਿਸੇ ਮੁੰਡੇ ਨਾਲ ਰਿਲੇਸ਼ਨਸ਼ਿਪ ਸੀ ਮੈਂ ਕੀ ਨਾਮ ਕੀ ਮੁੰਡੇ ਦਾ ਜਿਤਿੰਦਰ ਕਿੱਥੇ ਦਾ ਰੈਣਗੜਾ ਮੁੰਡਾ ਅਸਾਨੀਵਾਲ ਮਚਾਰਾ ਪਿੰਡ ਆ ਉਹਦਾ ਤੁਹਾਡੀ ਉਹ ਨਾਲ ਫੈਂਸ਼ਨ ਕੀਤਾ ਹੋਈ ਸੀ ਮੇਰੀ ਉਹ ਨਾਲ ਫੈਂਸ਼ਨ ਮੇਰੀ ਫਰੈਂਡ ਨੇ ਕਰਵਾਈ ਸੀ ਕੀ ਨਾਮ ਹੈ ਬੈਂਕ ਦਾ ਕਮਲ ਸਿੰਘ ਬਿੰਦਲ ਠੀਕ ਹੈ ਹਾਂ ਜੀ ਠੀਕ ਹੈ ਉਹਨਾਂ ਨੇ ਮੈਨੂੰ ਕਿਹਾ ਪਹਿਲਾਂ ਮੁੰਡੇ ਨੇ ਮੇਰੇ ਤੇ ਜੋ ਦੁਬਾਰਾ ਪਾਇਆ ਕਿ ਉਹ ਕਹਿੰਦਾ ਸੀਗਾ ਮੈਂ ਤੈਨੂੰ ਬਾਹਰ ਲੈ ਜਾਊਂਗਾ ਤੂੰ ਮੇਰੇ ਨਾਲ ਅਗੇਂਡਮੈਂਟ ਕਰਵਾ ਲੈ ਮੈਨੂੰ ਮੈਂ ਉਹਨੂੰ ਮਨਾ ਕਰ ਦਿੱਤਾ ਸੀਗਾ ਮੈਂ ਕਿਹਾ ਮੇਰੀ ਫੈਮਲੀ ਨਹੀਂ ਐਗਰੀ ਹੋ ਸਕਦੀ ਉਸ ਤੋਂ ਬਾਅਦ ਉਹ ਮੁੰਡੇ ਨੇ ਉਹਦੀ ਫੈਮਲੀ ਨੇ ਮੈਨੂੰ ਯੈਲੋ ਚਿਲੀ ਰੈਸਟੋਰੈਂਟ ਬੁਲਾਇਆ ਗੱਲ ਕਰਨ ਵਾਸਤੇ ਬਸ ਜਦੋਂ ਮੈਂ ਉੱਥੇ ਗਈ ਉਹਨਾਂ ਨੇ ਮੈਨੂੰ ਕਿਹਾ ਕਿ ਅਸੀਂ ਫਿਰ ਕੀ ਹੋਇਆ ਉਸ ਤੋਂ ਬਾਅਦ ਇਹਨਾਂ ਨੇ ਮੈਨੂੰ ਕਿਹਾ ਕਿ ਅਸੀਂ ਤੈਨੂੰ ਬਾਹਰ ਭੇਜ ਜੰਨੇ ਆ ਇੰਗਲੈਂਡ ਇਨੇ ਮੈਨੂੰ ਮੁੰਡੇ ਨੂੰ ਪੁੱਛਿਆ ਮੈਂ ਕਿ ਤੂੰ ਇੰਗਲੈਂਡ ਚ ਕੌਣ ਹੈ ਇਹਨੇ ਮੈਨੂੰ ਕਿਹਾ ਕਿ ਮੇਰੀ ਕਜ਼ਨ ਸਿਸਟਰ ਹੈ ਉਹਦੇ ਨਾਲ ਮੇਰੇ ਇਹਨੇ ਗੱਲ ਕਰਵਾਈ ਉਹ ਕੁੜੀ ਜਿਹਨੇ ਪੁੱਛਿਆ ਉਹ ਕਹਿੰਦੀ ਹਾਂ ਮੇਰਾ ਕਜ਼ਨ ਬ੍ਰਦਰ ਹੈ ਉਸ ਤੋਂ ਬਾਅਦ ਇਹਨੇ ਮੈਨੂੰ ਕਿਹਾ ਕਿ ਤੇਰਾ 26 ਤਰੀਕ ਨੂੰ ਮੈਡੀਕਲ ਹੈ ਜਿਹੜੀ ਕੁੜੀ ਨਾਲ ਤੁਹਾਡੀ ਗੱਲ ਕਰਾਈ ਸੀ ਤੁਹਾਨੂੰ ਉਹਦਾ ਕੋਈ ਨਾਮ ਪਤਾ ਨਹੀਂ ਮੈਨੂੰ ਨਾਮ ਨਹੀਂ ਉਹਦਾ ਪਤਾ ਠੀਕ ਹੈ ਹਾਂਜੀ ਓਕੇ ਉਸ ਤੋਂ ਬਾਅਦ ਇਹ ਮੈਨੂੰ ਲੈ ਗਏ ਠੀਕ ਹੈ ਮੈਡੀਕਲ ਕਰਾਉਣ ਵਾਸਤੇ ਚੰਡੀਗੜ੍ਹ ਨੂੰ ਕੌਣ ਸੀ ਮੇਰੀ ਫਰੈਂਡ ਸੀਗੀ ਸਿੰਬਲ ਤੇ ਜਤਿੰਦਰ ਮੋਟਾ ਸੀਗਾ ਠੀਕ ਹੈ ਹਾਂਜੀ ਉਸ ਤੋਂ ਬਾਅਦ ਮੈਡੀਕਲ ਕਰਵਾਇਆ ਉਹ ਕੋਈ ਕਲੀਨਿਕ ਹਸਪਤਲ ਨਹੀਂ ਸੀਗਾ ਇਹਨਾਂ ਨੇ ਡਾਕਟਰ ਨੇ ਮੇਰਾ ਗੱਡੀ ਚ ਬਲੱਡ ਸੈਂਪਲ ਲਿਆ ਉਸ ਤੋਂ ਬਾਅਦ ਮੈਂ ਡਾਕਟਰ ਨੂੰ 42000 ਰੁਪਏ ਦਿੱਤਾ ਤੁਸੀਂ ਬਲੱਡ ਤੇ ਡਾਕਟਰ ਦਾ ਕੋਈ ਕਾਰਡ ਜਾਂ ਕੁਝ ਉਹਨਾਂ ਨੂੰ ਪੁੱਛਿਆ ਨਹੀਂ ਵੀ ਤੁਸੀਂ ਕਿੱਥੇ ਦੇ ਡਾਕਟਰ ਹੋ ਜਾਂ ਕਿੱਥੇ ਕੀ ਕਰ ਰਹੇ ਨਹੀਂ ਉਹਨਾਂ ਨੇ ਮੈਨੂੰ ਕੁਝ ਨਹੀਂ ਦਿੱਤਾ ਹੈਗਾ ਆਪਣਾ ਕੋਈ ਵੀ ਸੈਂਟ ਹਾਂਜੀ ਮੈਂ ਪੁੱਛਿਆ ਸੀਗਾ ਉਹ ਕਹਿੰਦੇ ਨਹੀਂ ਅਸੀਂ ਚੰਡੀਗੜ੍ਹ ਹੀ ਆ ਓਕੇ ਹਾਂਜੀ ਉਸ ਤੋਂ ਬਾਅਦ ਇਹਨਾਂ ਨੇ ਮੈਨੂੰ ਕਿਹਾ ਬੱਧੀ ਚੰਡੀਗੜ੍ਹ ਬਹੁਤ ਵੱਡਾ ਹੈ ਵੀ ਤੁਸੀਂ ਕਿਉਂ ਨਹੀਂ ਪੁੱਛਿਆ ਨਹੀਂ ਸਰ ਉਹਨੇ ਮੈਨੂੰ ਕਿਹਾ ਸੀ ਕਿ ਮੈਂ 32 ਸੈਕਟਰ ਦਾ ओके ਉਸ ਤੋਂ ਬਾਅਦ ਫਿਰ ਇਹਨਾਂ ਨੇ ਮੈਨੂੰ ਕਿਹਾ ਕਿ ਤੇਰੀ 2 ਤਰੀਕ ਦੀ ਫਲਾਈਟ ਆ ਬਟ ਮੈਂ ਉਹਨੂੰ ਕਿਹਾ ਮੁੰਡੇ ਨੂੰ ਕੋਲ ਪਾਸਪੋਰਟ ਤਾਂ ਹੈ ਨਹੀਂ ਸੀਗਾ ਤੇ ਤੁਹਾਡੀ ਫਰੈਡ ਜਿਨ ਹੋ ਗਈ ਹੈ ਸਰ ਮੈਂ ਇਹੀ ਉਹਨਾਂ ਨੂੰ ਕੀਤਾ ਸੀਗਾ ਜਵਾਬ ਉਹਨਾਂ ਨੇ ਕਿਹਾ ਸੀਗਾ ਕਿ ਮੇਰਾ ਹਾਲੇ ਮੇਰੀ ਇੰਕੁਆਰੀ ਹੋਈ ਹੈ ਹਾਲੇ ਮੇਰਾ ਪਾਸਪੋਰਟ ਨਹੀਂ ਆਇਆ ਹੈਗਾ ਉਹਨਾਂ ਨੇ ਮੈਨੂੰ ਕਿਹਾ ਕਿ ਚੰਡੀਗੜ੍ਹ ਸਾਡੇ ਕੋਈ ਨੌਨ ਚ ਹੈਗਾ ਅਸੀਂ ਬਾਈ ਹੈਂਡ ਉੱਥੇ ਲੈ ਲਾਂਗੇ ਅਸੀਂ 12000 ਰੁਪਏ ਦਿੱਤਾ ਪਾਸਪੋਰਟ ਦਫਤਰ ਉੱਥੇ ਏਜੰਟ ਤੇਰਾ ਮਤਲਬ ਇਹ ਦਿੱਲੀ 에어ਪੋਰਟ ਤੇ ਲੈ ਕੇ ਆਏਗਾ ਤੇਰਾ ਮਤਲਬ ਪਾਸਪੋਰਟ ਵੀਜ਼ਾ ਟਿਕਟ ਐਂਬੀਗੇਸ਼ਨ ਦਾ ਖਤੇਰੇ ਨਾਲ ਜਾਏਗਾ 2 ਤਰੀਕ ਨੂੰ ਨਾਲ ਮੈਨੂੰ ਕਿਹਾ ਸੀ ਤਰੀਕ ਫਲਾਈਟ ਹੈ 2 ਤਰੀਕ ਕਿਹਦੀ ਪਹੁੰਚ ਕੀ ਹੋਇਆ ਉੱਥੇ ਜਦੋਂ ਮਤਲਬ ਇਹਨਾਂ ਨਾਲ ਮੈਂ ਗਈਆਂ ਇਹਨਾਂ ਮੈਨੂੰ ਪਿਕਅਪ ਇਥੋਂ ਕੀਤਾ ਤਾਸ਼ਪੁਰ ਰੋਡ ਤੋਂ ਉੱਥੋਂ ਲੈ ਕੇ ਗਏ ਮੈਨੂੰ ਇਹ ਇਹਦੇ ਡੈਡੀ ਨੇ ਮੇਰੇ ਤੋਂ ਰੱਸਤੇ 'ਚੋਂ 5 ਲੱਖ 15000 ਰੁਪਏ ਮੇਰੇ ਤੋਂ ਕੈਸ਼ ਲਿਆ ਇਹਨਾਂ ਮੈਂ ਕਿਹਾ ਸੀ ਮੈਂ ਕਾਊਂਟਰ ਟ੍ਰਾਂਸਫਰ ਕਰ ਦਵਾਂਣੀ ਇਹ ਕਹਿੰਦੇ ਨਾਂ ਦਾ ਮੁੰਡੇ ਦਾ ਫਾਦਰ ਦਾ ਕੀ ਨਾਮ ਮੱਗਰ ਸਿੰਘ ਕੌਣ ਦਾ ਨਾਮ ਸੀਗਾ ਮੁੰਡੇ ਦਾ ਇਹਦੇ ਮਮ ਡੈਡ ਸੀਗੇ ਮੁੰਡੇ ਦੇ ਮਾਂ ਦਾ ਕੀ ਨਾਮ ਹੈ ਬਲਵੀਰ ਕੌਰ ਠੀਕ ਹੈ ਮੱਗਰ ਸਿੰਘ ਇਹ ਇਹਦਾ ਚੀਚਾ ਸੀ ਮੱਖਣ ਸਿੰਘ ਕੋਲ ਮੱਖਣ ਸਿੰਘ ਸੀ ਤੇਰੇ ਸਿੱਖੇ ਰਹਿੰਦੇ ਹੋ ਜਿਹੜਾ ਦਾ ਚੀਚਾ ਉਹ ਦਰਾਹੀ ਰਹਿੰਦਾ ਵਾ ਮੁੰਡਾ ਆਸਾਨੇਵਾਲ ਮੁਜਾਰੇ ਪਹਿਨਦਾ ਵਾ ਮੁਜਾਰੇ ਪਹਿਨਦਾ ਹਾਂ ਉਸ ਤੋਂ ਬਾਅਦ ਇਹਨੂੰ ਲੈ ਕੇ ਮਤਲਬ ਇਹਨਾਂ ਮੇਰੇ ਨਾਲ ਕੁੱਟਮਾਰ ਕੀਤੀ ਪੈਸੇ ਲੈਣ ਤੋਂ ਬਾਅਦ ਇਹਦੇ ਡੈਡੀ ਦੀ ਕਾਫੀ ਓਵਰਡਰਿੰਕ ਕੀਤੀ ਸੀਗੀ ਉਸ ਤੋਂ ਬਾਅਦ ਮੇਰੇ ਨਾਲ ਕੁੱਟਮਾਰ ਕੀਤੀ ਇਹਨਾਂ ਨੇ ਮੇਰੇ ਨਾਲ ਬਾਈਪਾਸ ਜਦੋਂ ਬਾਈਪਾਸ ਆਏ ਆ ਇਹਨਾਂ ਨੇ ਮੇਰੇ ਨਾਲ ਬਲਾਤਕਾਰ ਕੀਤਾ ਉਸ ਤੋਂ ਬਾਅਦ ਇਹ ਮੈਨੂੰ 3 ਨੰਬਰ ਪਲੇਟਫਾਰਮ ਤੇ ਛੱਡ ਕੇ ਆ ਗਏ ਕਿਹਨਾਂ ਕਿਹਨਾਂ ਨੇ ਕਿਹਾ ਮੱਖਣ ਸਿੰਘ ਜਪਿੰਦਰ ਸਿੰਘ ਨੇ ਯਾਨੀ ਤੁਹਾਨੂੰ ਜਿਹੜਾ ਇਹ ਤੁਹਾਡਾ ਰਿਸ਼ਕ ਕੀਤਾ ਕਿ ਪਹਿਲੀ ਵਾਰੀ ਯਾਨੀ ਕਿ ਉਸ ਤੋਂ ਬਾਅਦ ਵੀ ਤੁਹਾਨੂੰ ਨਹੀਂ ਨਹੀਂ ਫਸਟ ਟਾਈਮ ਹੀ ਸੀਗਾ ਜਿਵੇਂ ਤੁਸੀਂ ਕਹਿ ਰਹੇ ਹੋ ਮੁੰਡੇ ਨੇ ਤੁਸੀਂ ਪਹਿਲਾਂ ਕਦੀ ਕੀ ਤੁਹਾਡੀ ਪਹਿਲਾਂ ਕਦੀ ਕੋਈ ਏਦਾਂ ਦਾ ਕੁਝ ਹੋਇਆ ਨਹੀਂ ਹੋਇਆ ਨਹੀਂ ਜੀ ਇਹੋ ਜਿਹਾ ਕੁਝ ਨਹੀਂ ਹੋਇਆ ਪਹਿਲਾਂ ਇਹ ਉਸੇ ਟਾਈਮ ਹੀ ਹੋਇਆ ਜਦੋਂ ਨਾਲੇ ਤੁਹਾਨੂੰ ਬਾਹਰ ਜਾਣ ਦਾ ਚਾਂਸ ਆ ਵਗੈਰਾ ਦਿਖਾਇਆ ਮੇਰੇ ਲੈ ਹਾਂਜੀ ਕੁਝ ਤੇ ਪੀਪੀ ਮੈਂ ਤੇ ਮੰਗ ਕੀ ਕਰਦੇ ਹਾਂ ਜਦੋਂ ਵਾਪਸ ਸ਼ੁਰੂ ਮੈਂ ਉੱਥੋਂ ਵਾਪਸ ਆਈ ਆ ਆਪਣੇ ਫਰੈਂਡ ਨੂੰ ਸਾਰੀ ਗੱਲ ਦੱਸੀ ਆ ਕੇ ਕਿ ਸਿਮਰਨ ਮੇਰੇ ਨਾਲ ਇਹ ਗੱਲ ਹੋ ਗਈ ਆ ਕਮਲ ਨੇ ਚਾਕੇ ਜਤਿੰਦਰ ਮੁੰਡੇ ਨੂੰ ਫੋਨ ਕਰਤਾ ਕਿ ਉਹ ਵਾਪਸ ਆ ਗਈ ਆ ਉਹ ਮੈਨੂੰ ਉਹ ਤੋਂ ਆ ਕੇ ਲੈ ਗਿਆ ਉਹਦੇ ਘਰ ਤੇ ਕਹਿਣ ਦਾ ਮਤਲਬ ਹੈ ਕਿ ਤੁਹਾਡੀ ਫਰੈਂਡ ਵੀ ਹਾਂਜੀ ਮੇਰੀ ਹਾਂਜੀ ਉਹ ਵੀ ਵਿੱਚ ਮਿਲੀ ਤੋ ਮੇਰੀ ਫਰੈਂਡਸ ਆ ਕਮਲਜੀਤ कौर ਸਿਮਰਨ कौर ਠੀਕ ਹੈ ਜੀ ਉਸ ਤੋਂ ਬਾਅਦ ਕੀ ਹੋਇਆ ਉਸ ਵਾਰ ਇਹ ਮੈਨੂੰ ਟਿੱਬੇ ਪੁੱਲ ਤੇ ਲੈ ਗਿਆ ਹੋਟਲ 'ਚ ਇਹਨਾਂ ਹੋਟਲ ਪਹਿਲਾਂ ਇਹਦੀ ਮੰਮੀ ਦਾ ਫੋਨ ਆਇਆ ਇਹਦੀ ਮੰਮੀ ਨੇ ਮੁੰਡੇ ਦੀ ਮੰਮੀ ਨੇ ਕਿਹਾ ਕਿ ਇਹਨੂੰ ਦੂਰ ਕਿਹੜਾ ਛੱਡਾ ਇੱਥੇ ਲੁਧਿਆਣੇ ਵਿੱਚ ਨਾ ਆਣ ਦੇ ਨਾ ਆਣ ਜੋਗੇ ਛੱਡ ਇਹ ਮੁੰਡਾ ਮਤਲਬ ਇਹਨੂੰ ਟਿੱਬੇ ਪੁੱਲ ਤੇ ਜਿਹੜਾ ਹੋਟਲ ਹੈਗਾ ਮੈਨੂੰ ਉੱਥੇ ਲੈ ਗਿਆ ਉੱਥੇ ਇਹਨੇ ਫਿਰ ਮੇਰੇ ਨਾਲ ਫਿਜ਼ੀਕਲ ਹੋਇਆ ਮੇਰੇ ਨਾਲ ਉਸ ਤੋਂ ਬਾਅਦ ਮੇਰੀਆਂ ਮਿੰਤਾ ਕੀਤੀਆਂ ਮੁੰਡੇ ਕੋਲ ਦੋ ਨੰਬਰ ਦਾ ਵੈਪਨ ਵੀ ਆ ਮੈਂ ਮਿੰਤਾ-ਮੁੰਤਾ ਕਰਕੇ ਨਿਕਲੀ ਇਹ ਮੈਂ ਉੱਥੇ ਬਸੇ ਜੜਾਣ ਲੱਗੇ ਸੀਗੇ ਕਿਉਂਕਿ ਉੱਥੇ ਸੀਸੀਟੀਵੀ ਕੈਮਰਾ ਕੋਈ ਨਹੀਂ ਸੀਗਾ ਮੁੰਡੇ ਨੇ ਫਿਰ ਮੈਨੂੰ ਕਿਹਾ ਕਿ ਅਗਰ ਤੂੰ ਕਿਸੇ ਨੂੰ ਦੱਸਿਆ ਮੈਂ ਤੇਰੀ ਵੀਡੀਓ ਜਿਹੜੀ ਗੱਡੀ ਦੇ ਵਿੱਚ ਮੈਂ ਤੇ ਮੇਰੇ ਜੀਜੇ ਨੇ ਬਲਾਤਕਾਰ ਕੀਤਾ ਉਸ ਦੀ ਤੇਰੀ ਵੀਡੀਓ ਵਾਇਰਲ ਕਰ ਦੇਣੀ ਆ ਅਸੀਂ ਇਹਨਾਂ ਨੂੰ ਜਾਨੋਂ ਖਤਮ ਕਰ ਦੇਣਾ ਵਾ ਇਹਨਾਂ ਨੇ ਮੈਨੂੰ ਐ ਧਮਕੀ ਦਿੱਤੀ ਸੀਗੀ ਬਟ ਮੈਂ ਇਹਨਾਂ ਦੀ ਕਿੱਦਾਂ ਮਿੰਤਾ-ਮੁੰਤਾ ਕਰਕੇ ਉੱਥੋਂ ਨਿਕਲੀ ਜਦੋਂ ਮੈਂ ਆਪਣੀ ਮਾਸੀ ਕੋਲ ਆਈ ਮੈਂ ਆਪਣੀ ਮਾਸੀ ਨੂੰ ਕੁਝ ਨਹੀਂ ਦੱਸਿਆ ਸੀਗਾ ਕਿਉਂਕਿ ਮੈਂ 10-15 ਦਿਨ ਤੋਂ ਕਾਫੀ ਡਿਪਰੈਸ਼ਨ 'ਚ ਸੀ ਉਸ ਤੋਂ ਬਾਅਦ ਜੋ ਮੈਂ ਦੱਸਿਆ ਆਪਣੀ ਮੰਮਾ ਨੂੰ ਜਤਿੰਦਰ ਨੇ ਮੈਨੂੰ ਫੋਨ ਕਰਕੇ ਕਿਹਾ ਕਿ ਤੂੰ ਮੇਰਾ ਕੁਝ ਨਹੀਂ ਕਰ ਸਕਦੀ ਫੋਨ ਤੁਸੀਂ ਲਾ ਕੇ ਇਥੇ ਅਪੀਲ ਕੀ ਕਰਦੇ ਹੋ ਮੰਨਤੀ ਕਰਦੇ ਹੋ ਇਨਸਾਫ ਇਹਨਾਂ ਤੇ ਕਾਰਵਾਈ ਕੀਤੀ ਜਾਵੇ ਮੈਨੂੰ ਇਨਸਾਫ ਚਾਹੀਦਾ ਸਰ ਬਲਵੀਰ ਕਹਨਾ ਹਾਂਜੀ ਕੁਝ ਕੀ ਕਹਿਣਾ ਚਾਹੀਦਾ ਹਾਂਜੀ ਸਰ ਮੈਂ ਮੇਰੀ ਬੇਟੀ ਨੇ ਮੈਨੂੰ ਕੁਝ ਨਹੀਂ ਸੀ ਦੱਸਿਆ ਜਦੋਂ ਇਹ ਵਾਪਸ ਆਈ ਡਿਪਰੈਸ਼ਨ ਦੇ ਵਿੱਚ ਸੀ ਮੈਂ ਇਹਨੂੰ ਪੁੱਛਿਆ ਵੀ ਕੀ ਗੱਲ ਹੋਈ ਬੇਟਾ ਤੈਨੂੰ ਇਦਾਂ ਦੇ ਤੁੰ ਇਹਦਾ ਉਦਾਸ ਰਹਿਣੀ ਹੈ ਇਹ ਕਹਿੰਦੀ ਮम्मा ਮੇਰੇ ਨਾਲ ਆ ਟਾਂਸਾ ਹੋ ਗਿਆ ਵੀ ਬਹੁਤ ਵੱਡਾ ਹਾਸਾ ਹੋ ਗਿਆ ਵੀ ਮੈਂ ਸਕਾਰ ਵੀ ਕਰਨੀ ਚਾਹੁੰਦੀ ਆ ਮੈਂ ਫੇਰ ਵੀ ਮਦਦ ਕੀਤੀ ਮੈਂ ਇਹਨਾਂ ਨੂੰ ਕਿਹਾ ਵੀ ਤੁਸੀਂ ਚਲੋ ਮੇਰੇ ਨਾਲ ਅਸੀਂ ਪਹਿਲਾਂ ਸੱਤ ਨੰਬਰ ਥਾਣੇ ਗਏ ਉੱਥੇ ਦਰਖਾਸਤ ਦਿੱਤੀ ਅਸੀਂ ਉਹ ਦਰਖਾਸਤ ਸਾਡੀ ਗਾਇਬ ਹੋ ਗਈ ਦੁਬਾਰਾ ਫੇਰ ਅਸੀਂ ਦਰਖਾਸਤ ਦਿੱਤੀ ਉਹ ਸਾਡੀ ਦਰਖਾਸਤ ਇਹਨਾਂ ਨੇ ਲਈ ਨਾ ਦੁਬਾਰਾ ਮੈਂ ਐਸਪੀ ਐਸਐਸਪੀ ਦੇ ਐਸਬੀ ਹੈੱਡਕੁਆਰਟਰ ਦੇ ਪੇਸ਼ ਹੋਈ ਉਸ ਤੋਂ ਬਾਅਦ ਵਿੱਚ ਇਹਨਾਂ ਨੇ ਦਰਖਾਸਤ ਇੱਥੇ ਆ ਗਈ ਮਾਰਕ ਹੋ ਕੇ ACP ਸਾਹਿਬ ਨੂੰ ਆ ਗਈ ACP ਸਾਹਿਬ ਨੇ ਐਸਐਚਓ ਸਾਹਿਬ ਨੂੰ ਕਰਤੀ ਤੇ ਅੱਗੇ ਉਹਨਾਂ ਨੇ ਕਹਾਂ ਦੀ ਕਹਾਂ ਰੈਫਰ ਕਰਤੀ ਤੇ ਸਾਡੀ ਉੱਥੇ ਉਹਦੇ ਵਿੱਚ ਆ ਕੇ ਕੋਈ ਕਾਰਵਾਈ ਨਹੀਂ ਹੋਈ ਕਿ ਮੈਂ ਇੰਨਾ ਹੀ ਚਾਹੁੰਦੀ ਆ ਕਿ ਇੰਨਾ ਚਾਹ ਲੋਗੇ ਤੁਹਾਨੂੰ ਇਸ ਗੱਲ ਦੀ ਜਵਾਬ ਸਾਨੂੰ ਸਾਰਾ 1.5 ਮਹੀਨਾ ਹੋ ਚੱਲਿਆ ਫਿਰਦਿਆਂ ਨੂੰ ਜੀ ਜੀ ਨੌਕ ਲੈ ਕੇ ਤੂੰ ਕੋਈ ਇਨਸਾਫ ਨਹੀਂ ਨਹੀਂ ਜੀ ਸਾਨੂੰ ਹਜੇ ਕੋਈ ਇਨਸਾਫ ਨਹੀਂ ਦਿੱਤਾ ਲੇਕਿਨ ਤੁਸੀਂ ਕੀ ਚਾਹੁੰਦੇ ਹੋ ਲੇਕਿਨ ਤਕਰੀਬਨ ਕੀ ਚਾਹੁੰਦੇ ਹੋ ਮੈਂ ਤਾਂ ਇਹ ਚਾਹੁੰਦੀ ਆ ਕਿ ਮੇਰੀ ਬੇਟੀ ਨੂੰ ਇਨਸਾਫ ਦਿੱਤਾ ਜਾਵੇ ਤੇ ਉਹਨਾਂ ਦੇ ਉੱਤੇ ਕਾਰਵਾਈ ਕੀਤੀ ਜਾਵੇ ਹਾਂਜੀ ਜੀ ਕੋਈ ਦਾ ਮੈਡਿਕਲ ਰਿਪੋਰਟ ਲਾਫ ਕੀ ਕਹਿਣਾ ਕਰਦਾ ਜੀ ਉਹਦੇ ਚ ਪੁਨਮ ਦੀ ਕੰਪਲੇਂਟ ਆਈ ਸੀ ਸਾਡੇ ਕੋਲ ਇਹਨਾਂ ਵੱਲੋਂ ਵੀ ਉਹਦੇ ਨਾਲ ਇਦਾਂ ਰੇਪ ਹੋਇਆ ਉਹ ਜਿਹੜਾ ਜਦੋਂ ਵੈਰੀਫਾਈ ਕੀਤਾ ਤਾਂ ਉਹ ਟਿਬਾ ਨੇੜੇ ਫੁਲਤੇ ਬੋਟੇ ਉੱਤੇ ਹੋਇਆ ਸੀਗਾ ਉਹ ਏਰੀਆ ਢਿੱਲੋਂ ਥਾਂ ਦਾ ਪੰਨਾ ਤੇ ਉਹ ਅਸੀਂ ਆਪਣੀ ਰਿਪੋਰਟ ਬਣਾ ਕੇ ਢਿੱਲੋਂ ਬੈਫਰ ਕਰ ਦਿੱਤੀ ਠੀਕ ਹੈ ਥੈਂਕ ਯੂ